ਜੈ ਹਿੰਦ, ਨਮਸਕਾਰ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਸੰਜੀਵ ਬਾਵਾ ਇੱਕ ਵਾਰ ਫਿਰ ਤੋਂ ਤੁਹਾਡਾ ਸਾਰਾ ਸਵਾਗਤ ਕਰਦਾ। ਦੋਸਤੋ, ਸਾਡੇ ਚੈਨਲ ਤੇ ਜੁੜੇ ਰਹਿਣ ਲਈ ਸਾਡੇ ਚੈਨਲ ਨੂੰ ਲਾਈਕ ਤੇ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਦੋਸਤੋ, ਅੱਜ ਗੁਰਦਾਸਪੁਰ ਵੱਲੋਂ ਇੱਕ ਹੋਰ ਬਹੁਤ ਵੱਡਾ ਉਪਰਾਲਾ, ਪੁਰਾਣੇ ਸਿਵਲ ਹਸਪਤਾਲ ਗੁਰਦਾਸਪੁਰ ਵਿਖੇ ਬਲੱਡ ਕੈਂਪ ਲਗਾਇਆ ਜਾ ਰਿਹਾ ਹੈ। ਇਹ ਜਿਹੜਾ ਬਲੱਡ ਕੈਂਪ ਹੈ, 2 ਦਿਨ ਜਿਹੜਾ ਹੈ ਉਹ ਚਲਾਇਆ ਜਾ ਰਿਹਾ ਹੈ। ਕੱਲ੍ਹ ਵੀ ਲੱਗਾ ਸੀ ਤੇ ਅੱਜ ਵੀ ਚੱਲ ਰਿਹਾ ਹੈ। 10 ਤੇ 11, 2 ਦਿਨ ਮਿਲਾ ਕੇ ਬਹੁਤ ਸਾਰੇ ਜਿਹੜੇ ਲੋਕਾਂ ਨੇ ਇੱਥੇ ਜਿਹੜਾ ਬਲੱਡ ਆਪਣਾ ਡੋਨੇਟ ਕੀਤਾ ਹੈ। ਇੱਥੇ ਵੱਖ-ਵੱਖ ਸੁਸਾਇਟੀਆਂ ਨੇ ਮਿਲ ਕੇ ਜਿਹੜਾ ਹੈ ਸਾਂਝਾ ਜਿਹੜਾ ਹੈ ਬਲੱਡ ਕੈਂਪ ਲਗਾਇਆ ਹੈ। ਇਹਦੇ ਵਿੱਚ ਜਿਹੜਾ ਹੈ ਸੇਵਾ ਭਾਰਤੀ ਗੁਰਦਾਸਪੁਰ ਵੱਲੋਂ ਤੇ ਹੋਰ ਵੀ ਬਹੁਤ ਗਤੀਵਿਧੀਆਂ ਜਿਹੜੀਆਂ ਹੈਗੀਆਂ, ਉਹਨਾਂ ਵੱਲੋਂ ਜਿਹੜਾ ਹੈ ਇਹ ਸਾਂਝਾ ਜਿਹੜਾ ਹੈ ਬਲੱਡ ਡੋਨੇਟ ਜਿਹੜਾ ਹੈ ਕੈਂਪ ਲਗਾਇਆ ਜਾ ਰਿਹਾ। ਆਪਾਂ ਜਿਹੜਾ ਹੈ helping Gurdaspur Health Care Helping Society ਦੇ ਜਿਹੜੇ ਪ੍ਰੈਜ਼ੀਡੈਂਟ ਨੇ ਨਿਖਿਲ ਗੁਪਤਾ ਜੀ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕਿ ਉਹ ਇਸ ਕੈਂਪ ਬਾਰੇ ਕੀ ਕਹਿਣਾ ਚਾਹੁੰਦੇ ਨੇ, ਕਿੰਨੇ ਕੁ ਲੋਕ ਆਏ ਨੇ ਬਲੱਡ ਡੋਨੇਟ ਕਰਨ। ਤੇ ਨਿਖਿਲ ਜੀ ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਜੈ ਹਿੰਦ ਸਰ।
ਹਾਂਜੀ, ਜੈ ਸ਼੍ਰੀ ਰਾਮ ਮਹਾਰਾਜ।
ਸਰ, ਜਿਹੜਾ ਬਲੱਡ ਕੈਂਪ ਲਗਾਇਆ ਜਾ ਰਿਹਾ, ਸਾਂਝਾ ਜਿਹੜਾ ਹੈ ਉਪਰਾਲਾ ਕੀਤਾ ਜਾ ਰਿਹਾ, ਤੇ ਤੁਸੀਂ ਕੀ ਕਹਿਣਾ ਚਾਹੋਗੇ, ਕਿੰਨੇ ਕੁ ਲੋਕ ਅੱਜ ਆਏ ਆ ਤੇ ਕਿੰਨੇ ਕੁ ਲੋਕ ਹਜੇ ਕੱਲ੍ਹ ਆਏ ਸੀ?
ਦੇਖੋ ਜੀ, ਸਭ ਤੋਂ ਪਹਿਲਾਂ ਤੇ ਜੈ ਸ਼੍ਰੀ ਰਾਮ। ਇਹ ਜਿਹੜਾ ਬਲੱਡ ਕੈਂਪ ਸੀ, 2 ਦਿਨ ਦਾ ਲੱਗ ਰਿਹਾ ਸੀ। ਇਹ ਜਿਹੜੇ ਐਮਰਜੈਂਸੀ ਹਾਲਾਤਾਂ ਨੂੰ ਵੇਖਦੇ ਹੋਏ, ਜਿਹੜਾ ਭਾਰਤ ਪਾਕ ਦਾ ਯੁੱਧ ਚੱਲ ਰਿਹਾ ਸੀ, ਆਪਣੇ ਜਿਹੜੇ ਸਿਪਾਹੀਆਂ ਲਈ, ਜਵਾਨਾਂ ਲਈ, ਉਹਨਾਂ ਲਈ ਇੱਕ ਰਿਜ਼ਰਵ ਰੱਖਣਾ ਸੀ। ਔਰ ਕੱਲ੍ਹ ਹੀ ਇੱਕ 10 ਤਰੀਕ ਨੂੰ, ਕੱਲ੍ਹ ਸਾਡਾ ਬੜਾ ਪ੍ਰਭੂ ਦੀ ਕਿਰਪਾ ਨਾਲ ਤਿੰਨ ਚਾਰ ਸੁਸਾਇਟੀਆਂ ਨਾਲ ਰਲ ਕੇ ਲਗਾਇਆ ਗਿਆ ਸੀ। BDS, Gurdaspur Health Care and Helping Society ਔਰ ਸੇਵਾ ਭਾਰਤੀ, ਤਿੰਨਾਂ ਸੁਸਾਇਟੀਆਂ ਨੇ ਰਲ ਕੇ ਲਗਾਇਆ ਸੀ, ਜਿਹਦੇ ਵਿੱਚ 101 ਯੂਨਿਟ ਸਾਡੇ ਜਿਹੜੇ ਆ ਉਹ 1:30 2 ਵਜੇ ਤੱਕ ਹੋ ਗਏ ਸੀ। ਕੱਲ੍ਹ ਦਾ ਸਾਡਾ ਜਿਹੜਾ ਟਾਰਗੇਟ ਸੀ ਪੂਰਾ ਹੋ ਗਿਆ ਸੀ। ਔਰ ਅੱਜ ਫਿਰ ਅਸੀਂ ਮਤਲਬ ਕਿ ਸੁਸਾਇਟੀ ਜਿਹੜੀ ਗੁਰਦਾਸਪੁਰ Health Care and Helping Society plus ਆਪਣੀ ਸੇਵਾ ਭਾਰਤੀ ਦੀ ਟੀਮ ਆਈ ਹੋਈ ਹੈ। ਔਰ ਦੇਖੋ, ਜਿੰਨੇ ਵੱਧ ਤੋਂ ਵੱਧ ਹੋਣਗੇ, ਕੋਸ਼ਿਸ਼ ਹੋਏਗੀ ਕਿ ਅੱਜ ਵੀ ਵੱਧ ਤੋਂ ਵੱਧ 50, 60, 70 ਜ਼ਰੂਰ ਯੂਨਿਟ ਜਿਹੜੇ ਆ ਇਕੱਠੇ ਕਰਕੇ ਆਪਣੇ ਫੌਜੀ ਜਵਾਨਾਂ ਲਈ ਜਿਹੜਾ ਅਸੀਂ ਰਿਜ਼ਰਵ ਆਪਣੇ ਬਲੱਡ ਬੈਂਕ ਦੇ ਵਿੱਚ ਜਿਹੜਾ ਰਿਜ਼ਰਵ ਕਰ ਪਾਈਏ।
ਸਰ, ਵੱਖਰੀ ਵੱਖਰੀ ਸੁਸਾਇਟੀ ਵੱਲੋਂ ਜਿਹੜਾ ਹੈ ਅੱਜ ਬਲੱਡ ਕੈਂਪ ਲਗਾਇਆ ਜਾ ਰਿਹਾ, ਤੇ ਕਿਸ ਤਰ੍ਹਾਂ ਦਾ ਸਾਂਝਾ ਉਪਰਾਲਾ ਰਿਹਾ?
ਦੇਖੋ ਜੀ, ਇਹ ਇੱਕ ਦੇਸ਼ ਦੇ ਜਿਹੜੀ ਕਹਿੰਦੇ ਨਾ ਅਖੰਡ ਦੇਸ਼, ਇਹ ਯੂਨਿਟੀ ਹੈ ਸਾਰਿਆਂ ਦੀ। ਅੱਜ ਕੋਈ ਇੱਕ ਪਾਰਟਿਕੂਲਰ ਸੁਸਾਇਟੀ ਨਹੀਂ ਹੈਗੀ, ਇਹ ਪੂਰਾ ਗੁਰਦਾਸਪੁਰ ਸ਼ਹਿਰ ਵਾਸੀਆਂ ਦੇ ਇੱਕ ਸਹਿਯੋਗ ਨਾਲ ਹੀ ਹੋ ਰਿਹਾ। ਔਰ ਜਿਹੜੇ ਯੂਨਿਟ ਜਿਹੜੇ ਆ ਗੁਰਦਾਸਪੁਰ ਵਾਸੀਆਂ ਦੇ ਸਹਿਯੋਗ ਨਾਲ ਕੱਲ੍ਹ ਵੀ ਹੋਏ ਆ ਔਰ ਅੱਜ ਵੀ ਹੋ ਰਹੇ ਨੇ। ਇਸ ਟਾਈਮ ਇੱਕ ਪਾਰਟਿਕੂਲਰ ਸੁਸਾਇਟੀ ਦਾ ਨਾਮ ਨਹੀਂ ਲੈ ਸਕਦੇ ਕਿ ਅਸੀਂ ਕਹੀਏ ਇੱਕ ਸੁਸਾਇਟੀ ਦਾ ਕੰਮ ਹੈ। ਇਹ ਸਾਰੇ ਸ਼ਹਿਰ ਵਾਸੀਆਂ ਦਾ ਕੰਮ ਹੈ, ਸਾਰੇ ਦੇਸ਼ ਦਾ ਕੰਮ ਹੈ ਕਿ ਅੱਜ ਸਾਡੇ ਦੇਸ਼ ਦੇ ਜਵਾਨਾਂ ਨੂੰ ਜੇ ਲੋੜ ਹੈ, ਅਸੀਂ ਕਿਸੇ ਨਾ ਕਿਸੇ ਤਰ੍ਹਾਂ ਉਹਨਾਂ ਦੀ ਹੈਲਪ ਕਰ ਸਕਦੇ ਹਾਂ। ਇਹ ਇੱਕ ਖੂਨਦਾਨ ਜਿਹੜਾ ਮਹਾਂਦਾਨ ਵੈਸੇ ਕਿਹਾ ਜਾਂਦਾ, ਅੱਜ ਕਿਸੇ ਨੂੰ ਲੋੜ ਪਏਗੀ ਤੇ ਸਾਡਾ ਸਾਰਾ ਸ਼ਹਿਰ ਇਕੱਠਾ ਵਾ।
ਨਿਖਿਲ ਜੀ, ਤੁਸੀਂ ਸਮੇਂ-ਸਮੇਂ ਤੇ ਬਹੁਤ ਵੱਡੇ ਉਪਰਾਲੇ ਕਰਦੇ ਰਹਿੰਦੇ ਹੋ ਟਾਈਮ ਟੂ ਟਾਈਮ। ਅੱਜ ਵੀ ਤੁਹਾਡੇ ਵੱਲੋਂ ਬਹੁਤ ਵੱਡਾ ਉਪਰਾਲਾ, ਤੇ ਕਿੱਦਾਂ ਦਾ ਸਹਿਯੋਗ ਮਿਲ ਰਿਹਾ ਆਮ ਜਨਤਾ ਦਾ?
ਦੇਖੋ ਜੀ, ਸਹਿਯੋਗ ਸਾਰਿਆਂ ਦਾ, ਪਹਿਲਾਂ ਤਾਂ ਸਭ ਤੋਂ ਪਹਿਲਾਂ ਪ੍ਰਭੂ ਸ਼੍ਰੀ ਰਾਮ ਜੀ ਦਾ ਸਹਿਯੋਗ ਹੈ, ਉਸ ਤੋਂ ਬਾਅਦ 'ਚੋਂ ਸਾਰੇ ਸ਼ਹਿਰ ਵਾਸੀਆਂ ਦਾ। ਮੈਂ ਬਾਰ-ਬਾਰ ਇਹੋ ਕਹਿੰਦਾ ਕਿ ਇਕੱਲਾ ਬੰਦਾ ਕੁਛ ਨਹੀਂ ਕਰ ਸਕਦਾ, ਸਾਰੇ ਸ਼ਹਿਰ ਵਾਸੀਆਂ ਦੇ ਸਹਿਯੋਗ ਨਾਲ ਹੀ ਇਹ ਹੋ ਰਿਹਾ ਔਰ ਬਹੁਤ ਵਧੀਆ ਉਪਰਾਲਾ ਜਿਹੜਾ ਪ੍ਰਮਾਤਮਾ ਦੀ ਕਿਰਪਾ ਨਾਲ ਹੋ ਰਿਹਾ। ਕਰਨ ਵਾਲੇ ਪ੍ਰਮਾਤਮਾ ਵਾ, ਪਰ ਸਾਨੂੰ ਬੜੀ ਖੁਸ਼ੀ ਹੁੰਦੀ ਕਿ ਸਾਡੇ ਸਾਰੇ ਭਰਾ ਜਿਹੜੇ ਇਸ ਚੀਜ਼ ਨੂੰ ਸਾਥ ਦਿੰਦੇ ਨੇ।
ਤੇ ਲੋਕਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਦੇਖੋ, ਲੋਕਾਂ ਨੂੰ ਇਹੋ ਸੰਦੇਸ਼ ਦੇਵਾਂਗੇ ਕਿ ਬਹੁਤਾ ਨਹੀਂ ਤੇ ਕਮ ਸੇ ਕਮ ਜੇ ਤੁਸੀਂ 25 ਤੋਂ 50 ਸਾਲ ਦਾ ਜਿਹੜਾ ਲੋਕ ਨੇ, ਉਹ ਜੇ ਉਹ ਠੀਕ ਨੇ ਤੇ ਉਹ ਜ਼ਰੂਰ ਬਲੱਡ ਡੋਨੇਟ ਕਰਨ। ਇਹ ਨਹੀਂ ਕਿ ਅੱਜ ਦੇ ਵਾਸਤੇ ਦੇਣ।
ਸਾਡੇ ਨਾਲ ਬਲੱਡ ਡੋਨੇਟ ਜਿਹੜੇ ਇੱਥੇ ਕਰਨ ਆਏ ਮੈਮ, ਉਹ ਵੀ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕਿ ਉਹ ਬਲੱਡ ਡੋਨੇਟ ਕਰਨ ਆਏ, ਕੀ ਕਹਿਣਾ ਚਾਹੁੰਦੇ ਨੇ। ਜੀ ਮੈਮ, ਨਮਸਕਾਰ ਮੈਮ।
ਹਾਂਜੀ ਜੀ, ਰਾਮ ਰਾਮ ਜੀ। ਮੈਂ ਇਹੀ ਚਾਹੁੰਦੀ ਹਾਂ ਕਿ ਸਭ ਲੋਕ ਬਲੱਡ ਦੇਣ। ਬਹੁਤ ਵਧੀਆ ਕੈਂਪ ਲੱਗਿਆ ਵਾ, ਤੁਸੀਂ ਦਾਨ ਕਰੋ, ਖੂਨਦਾਨ ਬਹੁਤ ਜ਼ਰੂਰੀ ਹੈ। ਜੈ ਸ਼੍ਰੀ ਰਾਮ।
ਮੈਡਮ, ਤੁਸੀਂ ਪਹਿਲੀ ਵਾਰੀ ਆਏ ਕਿ ਅੱਗੇ ਵੀ ਆਏ ਹੋ ਕਦੀ?
ਨਹੀਂ ਸਰ, ਮੈਂ ਤਿੰਨ ਵਾਰੀ ਦੇ ਚੁੱਕੀ ਹਾਂ।
ਅੱਜ ਚੌਥੀ ਵਾਰੀ?
ਜੀ, ਚੌਥੀ ਵਾਰੀ ਦਿੱਤਾ ਮੈਂ।
ਕਿਸ ਤਰ੍ਹਾਂ ਦਾ ਮਹਿਸੂਸ ਹੁੰਦਾ?
ਬਿਲਕੁਲ ਠੀਕ, ਓਕੇ ਹੈ, ਕੋਈ ਨਹੀਂ।
ਆਪਣੀ ਲੇਡੀਜ਼ ਨੂੰ ਕੀ ਕਹਿਣਾ ਚਾਹੋਗੇ ਮੈਸੇਜ?
ਹਾਂਜੀ, ਸਭ ਭੈਣਾਂ ਦੇਣ ਆ ਕੇ ਬਲੱਡ।
ਹਾਂਜੀ, ਰਕੇਸ਼ ਮਹਾਜਨ ਜੀ, ਗੁਰਦਾਸਪੁਰ ਹੈਲਥ ਕੇਅਰ ਸੈਂਟਰ ਸੁਸਾਇਟੀ ਗੁਰਦਾਸਪੁਰ ਤੋਂ ਬੋਲ ਰਹੇ ਹਾਂ ਜੀ। ਤੇ ਖੂਨਦਾਨ ਕੈਂਪ ਜੀ ਲੱਗਾ, ਖੂਨ ਦਿੱਤਾ ਵਾ ਤੇ ਵਧੀਆ ਜੀ, ਲੋਕੀ ਆ ਰਹੇ ਜੀ ਖੂਨ ਦੇਣ। ਤੇ ਖੂਨਦਾਨ ਵੱਧ ਤੋਂ ਵੱਧ ਕਰਨਾ ਚਾਹੀਦਾ ਜੀ ਤੇ ਵਧੀਆ ਖੂਨਦਾਨ ਕਰਨਾ ਚਾਹੀਦਾ ਜੀ ਸਾਰਿਆਂ ਨੂੰ। Thank you.
ਸਾਡੇ ਨਾਲ ਜਿਹੜੇ ਬਲੱਡ ਡੋਨੇਟ ਕਰ ਰਹੇ ਉਹ ਵੀ ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕੀ ਕਹਿਣਾ ਚਾਹੁੰਦੇ। ਸਰ ਜੀ, ਬਲੱਡ ਡੋਨੇਟ ਕਰ ਰਹੇ ਹੋ, ਕੀ ਕਹਿਣਾ ਚਾਹੋਗੇ?
ਜੀ, ਮੈਂ ਰਾਜਨ ਮਹਾਜਨ ਗੁਰਦਾਸਪੁਰ ਤੋਂ ਜੀ। ਬਹੁਤ ਵਧੀਆ ਇਹਨਾਂ ਨੇ ਇੱਕ ਉਪਰਾਲਾ ਕੀਤਾ ਜੀ, ਜਿਹੜਾ ਇੱਕ ਬਲੱਡ ਡੋਨੇਟ ਦਾ ਇੱਕ ਇਹਨਾਂ ਨੇ ਲਾਇਆ, ਕੈਂਪ ਲਾਇਆ ਵਾ। ਇਹਦੇ ਨਾਲ ਇੱਕ ਬੜਾ ਵਧੀਆ ਮੈਸੇਜ ਆਉਂਦਾ ਜੀ, ਜਿਸ ਤਰ੍ਹਾਂ ਸਾਡੇ ਗੁਰਦਾਸਪੁਰ ਦੇ ਵਿੱਚ ਜਿੱਦਾਂ ਦੇ ਹਾਲਾਤ ਹੋਏ ਆ, ਆਪਣੇ ਬਲੱਡ ਬੈਂਕ ਨੂੰ ਪੂਰਾ ਪੂਰਨ ਤੌਰ ਤੇ ਪ੍ਰੋਪਰ ਰੱਖਣ ਵਾਸਤੇ ਇਹ ਕੈਂਪ ਲਗਾਇਆ ਗਿਆ ਜੀ, ਜਿਹਨਾਂ ਵਿੱਚੋਂ ਕੈਂਪ ਦੇ ਨਾਲ ਸਾਡੇ ਖੂਨ ਕਾਫੀ ਜ਼ਿਆਦਾ ਲੋਕਾਂ ਨੇ ਡੋਨੇਟ ਕੀਤੇ ਆ। ਬਹੁਤ ਵਧੀਆ ਗੱਲ ਹੈ ਔਰ ਸਾਰਿਆਂ ਨੂੰ ਅਸੀਂ ਇਹੀ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਦੁੱਖ ਸੁੱਖ ਦੇ ਵਿੱਚ ਬਲੱਡ ਜ਼ਰੂਰ ਦਿਓ ਕਿ ਸਾਡਾ ਜਿਹੜਾ ਕਿਸੇ ਨੂੰ ਕੋਈ ਦਿੱਕਤ ਨਾ ਆਏ। ਉਹ ਰਾਮ ਰਾਮ।